ਰੇਡ ਪਾਉਣ ਦੇ ਲਈ ਬਾਪਰੀਆ ਰਕੇਸ਼ ਤਿਆਰ ਬਰ ਤਿਆਰ, ਚਾਰ ਜਾਫੀ ਮਹਿਮਦਵਾਲ ਦੇ। ਅੱਜ ਦੇ ਦਿਨ ਦਾ ਆ ਵੀ ਮੈਚ ਕਹਿੰਦੇ ਚੋਟੀ ਦਾ ਦੋ ਟੀਮਾਂ ਦੇ ਦਰਮਿਆਨ। ਜਿਹੜਾ ਪਹਿਲਾ ਤਿੰਨ ਲਾ ਗਿਆ ਤੇ ਕਹਿੰਦੇ ਚਾਲੀ ਹਜ਼ਾਰ ਦਿੱਤਾ ਜਾਣਾ, ਜਿਹੜਾ ਪਹਿਲਾ ਤਿੰਨ ਲਾ ਗਿਆ ਚਾਲੀ ਹਜ਼ਾਰ ਦਿੱਤਾ ਜਾਣਾ। ਤਾਂ ਰਕੇਸ਼ ਦੀ ਰੇਡ ਤੇ ਲਵਲੀ ਵਰਗੇ, ਗਿੰਨੀ ਵਰਗੇ, ਜੱਗੋ ਵਾਲਾ ਸ਼ਰਨਾ, ਚਾਰ ਨੇ ਚਾਰੇ ਤਿਆਰ ਬਰ ਤਿਆਰ। gholia kalan ਦੀ ਧਰਤੀ ਹੈ। ਲਓ ਦੇਖਾਂਗੇ ਪਹਿਲਾ ਸੈਮੀਫਾਈਨਲ ਦੋ ਟੀਮਾਂ ਦੇ ਦਰਮਿਆਨ, ਪਹਿਲੇ ਸੈਮੀ ਦੀ ਪਹਿਲੀ ਰੇਡ। ਲਓ ਮੁਕਾਬਲਾ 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 ਦੋ ਖਿਡਾਰੀਆਂ ਦੇ ਦਰਮਿਆਨ। ਮਹਿਮਦ ਆਲੀਆ ਕਿੰਨੇ ਆਓ ਲਾ ਤਕੜਾ ਜੱਫਾ, ਬੱਲੇ ਬੱਲੇ ਕਰਾ ਗਿਆ।
ਇਹ ਉੱਤਮ ਵੀਰ ਦਾ ਵੀਰ ਹੈ, ਇਹ ਮਹਿਮਦ ਵਾਲੀਆ ਗਿੰਨੀ ਹੈ ਮੇਰੇ ਵੀਰੋ। ਉੱਤਮ ਵੀਰ ਭਲਵਾਨ ਮੇਰੇ ਵੀਰੋ, ਸਾਡਾ ਛੋਟਾ ਵੀਰ ਸਾਥੋਂ ਸਦਾ ਲਈ ਵਿਛੜਿਆ ਹੈ। ਹਰਪ੍ਰੀਤ ਜੀ ਕਿੰਨੇ ਕਰ ਦਈਏ? ਪੰਜ ਸੌ ਕਹਿੰਦੇ ਆ ਜਾਫੀ ਦੇ ਲਈ ਹੈ ਮੇਰੇ ਵੀਰੋ। ਆ ਕੇ ਯਾਰ ਮੇਰਾ ਸੁਪਰਸਟਾਰ, ਦੇਸੀ ਕਲਾਕਾਰ, ਦੇਸੀ ਕਲਾਕਾਰ, ਯਾਰ ਮੇਰਾ ਸੁਪਰਸਟਾਰ ਦੇਸੀ ਕਲਾਕਾਰ। ਇੱਕ ਪਾਸੇ ਰਵੀ ਹੈ ਔਰ ਦੂਜੇ ਪਾਸੇ ਨਦੌਰ ਦੀ ਧਰਤੀ ਹੈ ਮੇਰੇ ਵੀਰੋ, ਪੱਟੀ ਦਾ ਇਲਾਕਾ ਹੈ। ਆਪਣੀ ਟੀਮ ਦੇ ਲਈ ਇਸ ਵੇਲੇ ਲੱਖਾਂ ਦੇ ਅੰਕ ਦਾ ਵਾਧਾ ਨੌਜਵਾਨ ਖਿਡਾਰੀ ਕਰਦਾ ਹੋਇਆ ਹੈ। ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ, ਸ਼ਾਂਤਮਾ ਸਰੀਰ ਹੈ, ਸੋਹਣਾ ਸਰੀਰ ਹੈ, ਇਸ ਲਈ ਪਾਉਂਦਾ ਹੋਇਆ ਰੇਡ ਹੈ। ਜਾਫੀ ਚਾਰ ਨੇ, ਬਿਲਕੁਲ ਤਿਆਰ ਨੇ। ਹੁਣ ਵੇਖਣਾ ਵੀ ਫਰੀਦਕੋਟੀਆ ਵੀ ਦੋ ਨੰਬਰ ਤੇ ਖੜਾ ਹੈ, ਕਪੂਰਥਲੀਏ ਕੰਨੀਆਂ ਤੇ ਲੱਗੇ ਹੋਏ ਆ। ਆਓ ਸਾਹਮਣੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਨੌਜਵਾਨ ਸੁਨੀਲ ਹੈ, ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਹਰਪ੍ਰੀਤ ਜੀ ਹੋਣਾ ਵੱਲੋਂ ਇੱਕ ਹਜ਼ਾਰ ਰੁਪਇਆ। ਹਰਪ੍ਰੀਤ ਜੀ ਕਿਹਦੇ ਲਈ? ਬੁਲਟ ਦੀ ਰੇਡ ਤੇ ਕਹਿੰਦੇ ਬੁਲਟ ਖੀਰਾਂ ਵਾਲੀ ਅੱਜ ਸਾਡੇ ਪਿੰਡ ਆਇਆ ਤੇ ਮਾਣ ਹੈ। ਹਰਪ੍ਰੀਤ ਸਿੰਘ, ਸਮਾਂ ਉਹ ਯਾਦ ਆ ਜਦੋਂ ਦੋਨੋਂ ਫੈਡਰੇਸ਼ਨਾਂ ਖੇਡੀਆਂ ਤੇ ਦੋਨੋਂ ਦਿਨ ਕਰੀਮ ਹੀ ਪੁੱਜੀ, ਐਨ ਗੱਲਾਂ ਵੱਖਰੀਆਂ ਹੋਈਆਂ। ਘੋਲੀਏ ਦੀ ਇਸ ਗਰਾਊਂਡ ਨੇ ਹਮੇਸ਼ਾ ਹੀ ਮੇਰੇ ਵੀਰੋ ਰਿਕਾਰਡ ਬਣਾਏ ਹੈ, ਹਮੇਸ਼ਾ ਹੀ ਰਿਕਾਰਡ ਬਣਾਏ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਕੇਸ਼ ਦੀ ਪਈ ਹੋਈ ਰੇਡ, ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼? ਇੱਕ ਪਾਸੇ ਗਿੰਨੀ ਜਾਂ ਫਿਰ Lovely, Lovely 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 ਕਰ ਗਿਆ ਕਮਾਲ।
ਮਹਿਮਦ ਆਲੀਆ ਬੱਲੇ ਬੱਲੇ ਕਰਾ ਗਿਆ।
ਪੰਜ ਸੌ ਰੁਪਿਆ Harpreet Gholia, Soni U S A Kindu Canada ਦੇ ਨਾਲ ਸਵਰਨ ਘੋਲੀਏ ਹੋਣਾ ਵੱਲੋਂ, ਵਿੱਕੀ ਕੈਨੇਡਾ ਹੋਣਾ ਵੱਲੋਂ ਇਸ ਜਾਫੀ ਦੇ ਲਈ। ਸੁਖਰਾਜ ਨਿੱਕਾ ਆ ਗਿਆ।
ਨਿੱਕਾ ਨਦੌਰ ਵਾਲਾ ਮੁੰਡਾ ਤਰਨ ਤਾਰਨ ਵਾਲਾ, ਆਓ ਸਾਹੋਕੇ ਦੇ ਰਵੀ ਦਾ ਕਰ ਮੁਕਾਬਲਾ, ਤਕੜਾ ਨੰਬਰ ਜੋੜ ਗਿਆ। ਪਹਿਲੇ ਸੈਮੀ ਦੇ ਵਿੱਚ ਮਹਿਮਦ ਆਲੀਆ ਨੇ ਵਰਤ ਬਣਾ ਲਈ ਹੈ। ਲਓ ਸੁਨੀਲ ਕਹਿੰਦੇ ਖੜਕ ਬੂਰੇ ਵਾਲਾ, ਕਦੇ ਖੜਕ ਜਟਾਂ ਦੀਆਂ ਗੱਲਾਂ। ਇਹ ਮੁੰਡਾ ਮਾਲਵਾ ਕਲੱਬ ਨਿਊਜ਼ੀਲੈਂਡ ਦੇ ਸੱਦੇ ਤੇ ਨਿਊਜ਼ੀਲੈਂਡ ਵੀ ਖੇਡਿਆ ਜਿਸ ਗੱਭਰੂ ਨੇ, ਹੁਣ ਕਬੱਡੀ ਪਾਈ ਹੈ। ਚਾਰਾਂ ਦੇ ਵਿੱਚੋਂ ਕੌਣ ਚੱਲਦਾ ਹੋਇਆ ਮੁਕਾਬਲਾ ਔਰ ਇਸ਼ਾਰਾ ਹੋ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਬਹੁਤ ਵਧੀਆ ਮੁਕਾਬਲਾ ਚੱਲਦਾ ਹੈ। ਅਗਲੀ ਰੇਡ ਹਰਮਨ ਬੁਲਟ, ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਰਾ, ਹੰਦਿਆਂ ਤੇ ਖੜਾ ਨਤਮਸਤਕ ਹੋ ਰਿਹਾ ਉਹ ਪਈ ਹੋਈ ਰੇਡ ਤੇ। ਇੱਕ ਪਾਸੇ ਫੂਲਾ
ਖੀਰਾ ਵਾਲੀਆ, ਗਿੰਦਾ ਕੈਨੇਡਾ, ਤੇਜਿੰਦਰ ਕੈਨੇਡਾ, ਪੰਜ ਸੌ ਰੁਪਿਆ ਨੰਬਰ ਦਾ ਹੈ, ਆਹ ਨੰਬਰ ਦਾ ਪੰਜ ਸੌ ਹੋਣਾ ਖੀਰਾ ਵਾਲੀਏ ਬੁਲਟ ਦੇ ਲਈ ਮੇਰੇ ਵੀਰੋ। ਔਰ ਪੁਆਇੰਟ ਜਿਹੜਾ ਖੀਰਾ ਵਾਲੀਆ, ਇਹ ਤਰਸੇਮ ਸਿੰਘ ਪੰਡਾਲ ਦਾ ਪੋਤਾ ਹੈ, ਇਹਨੇ ਆਪਣੇ ਬਾਬੇ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ। ਆਓ ਸਾਹਮਣੇ ਰਕੇਸ਼ ਬਾਪਰ ਦੀ ਧਰਤੀ ਦਾ, ਹੁਸ਼ਿਆਰੇ ਦੇ ਪਿੰਡ ਦਾ ਇਹ ਨੌਜਵਾਨ ਹੈ, ਇਸ ਲਈ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ। ਪ੍ਰਵੀਨ ਦੇ ਪਿੰਡ ਦਾ ਇਹ ਨੌਜਵਾਨ ਹੈ, ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਚਾਰਾਂ ਜਾਫਿਆਂ ਦੇ ਵਿੱਚੋਂ ਕੀਤੀ ਹੋਈ ਕੋਸ਼ਿਸ਼, ਉੱਡੀ ਹੋਈ ਮਾਂ ਮਿੱਟੀ ਦੀ ਧੂੜ, ਤੇ ਪੁਆਇੰਟ ਜਿਹੜਾ ਇਸ ਵੇਲੇ ਰਕੇਸ਼, ਜਿਹਨੇ ਬਾਗੜੀਆਂ ਦੇ ਵਿੱਚ ਵੀ ਸਿਰਾ ਕਰਵਾਇਆ ਸੀਗਾ। ਗਿਆਰਾਂ ਫਰਵਰੀ ਦਾ ਸੱਦਾ ਹੈ ਬਾਗੜੀਆਂ ਦੇ ਵਰਲਡ ਕੱਪ ਦਾ। ਕਾਲਾ ਬਾਗੜੀਆਂ ਵਾਲਾ, ਗੱਬਰ ਬਾਗੜੀਆਂ ਵਾਲਾ, ਕੋਚ ਅਜੈਬ ਸਿੰਘ ਜੀ, ਸਾਰੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਵੱਡਾ ਕੱਪ ਕਰਵਾਇਆ ਜਾ ਰਿਹਾ ਹੈ। ਗਿਆਰਾਂ ਫਰਵਰੀ ਦਾ ਸੱਦਾ ਮੇਰੇ ਵੀਰੋ। ਚਾਲੀ ਹਜ਼ਾਰ ਦੇ ਜੱਫੇ ਹੈ ਫੂਲਿਆ ਤੇ ਰਵੀ, ਤਿੰਨ ਤਿੰਨ ਜੱਫੇ ਚਾਲੀ ਹਜ਼ਾਰ ਦੇ ਲੱਗਣਗੇ। ਆਓ ਸਾਹਮਣੇ ਸੁਨੀਲ ਇਸ ਵੇਲੇ ਖੇਡ ਮੈਦਾਨ ਪੰਜ ਸੌ ਫੇਰ।
ਲਓ ਸੁਨੀਲ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ, ਪਰ ਦੇਖੋ ਸਾਹਮਣੇ ਆਓ ਮਹਿਮਦਾਲੀਆ ਲਵਲੀ ਕਰ ਗਿਆ ਕਮਾਲ ਕਿ ਕਈ ਜਾਫੀ ਜੁਰਤ ਰੱਖਦੇ ਜੱਫਾ ਲਾ ਕੇ ਹਿੱਕ ਤੇ ਬਹਿਣ ਦੀ ਜੀ, ਕਈ ਉੜਦੇ ਪਰਿੰਦਿਆਂ ਨੂੰ ਥੱਲੇ ਲਾਉਂਦੇ ਦਿੰਦੇ ਇਜਾਜ਼ਤ ਨਾ ਉੜਦੇ ਰਹਿਣ ਦੀ ਜੀ। ਆਓ ਮਹਿਮਦਾਲੀਏ ਨੇ ਬੱਲੇ ਬੱਲੇ ਕਰਾਈ ਹੈ। ਹਰਮਨ ਬੁਲਟ ਫੇਰ ਤਿਆਰ ਬਰ ਤਿਆਰ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਗਿੰਦਾ ਕੈਨੇਡਾ ਤੇ ਤੇਂਦਰ ਵੀਰ ਦੇ ਵੱਲੋਂ ਪੰਜ ਸੌ ਦੀ ਆਹ ਕਬੱਡੀ ਹੋਵੇਗੀ। ਪੈਂਦੀ ਹੋਈ ਰੇਡ ਤੇ ਟੱਚ ਡਬਲ ਹੋ ਗਿਆ ਔਰ ਇਸ਼ਾਰਾ ਹੋ ਗਿਆ ਵੀ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਆ ਜਿਹੜਾ। ਬਹੁਤ ਵਧੀਆ ਮੁਕਾਬਲਾ ਚੱਲਦਾ ਹੈ gholia kalan ਦਾ ਖੇਡ ਮੈਦਾਨ, ਪਰ ਰਕੇਸ਼ ਬਾਪਰ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਨੇ, ਚਾਰੇ ਤਿਆਰ ਬਰ ਤਿਆਰ। ਇੱਕ ਪਾਸੇ ਫਰੀਦਕੋਟੀਆ ਡੱਗੋ ਰਮਾਨੀ ਵਾਲਾ ਸ਼ਰਨਾ ਤਿਆਰੀ ਦੇ ਵਿੱਚ ਹੈ, ਲਵਲੀ ਵਰਗੇ ਗਿੰਨੀ ਵਰਗੇ ਮੁੰਡੇ ਤਿਆਰ ਬਰ ਤਿਆਰ। gholia kalan ਦਾ ਖੇਡ ਮੈਦਾਨ ਜਿਹੜੇ ਮੋਗੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ, ਪਹਿਲਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਹੁਣ ਦੇਖਦੇ ਹਾਂ ਵੀ ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ। ਆਓ ਪਈ ਹੋਈ ਰੇਡ ਤੇ ਕਬੱਡੀ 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 ਕਬੱਡੀ।
ਸਮਾਂ ਸਮਾਂ ਬੀਤ ਗਿਆ ਹੈ ਤੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਲੈ ਵੀ ਘੋਲੀਏ ਵਾਲਿਓ, ਸਾਰੀ ਕਲੱਬ ਵਾਲਿਓ, ਇਸ ਸਾਲ ਸਕਰੀਨ ਦੀ ਕਮੀ ਰਹਿ ਗਈ ਆ, ਉਹ ਵੀ ਨਾ ਅਗਲੇ ਸਾਲ ਰਵੇ। ਅਗਲੇ ਸਾਲ ਵੱਡੀ ਸਕਰੀਨ ਜਿਹੜੀ ਹੈ ਉਹ ਇੱਕ ਸਾਈਡ ਤੇ ਲੱਗੀ ਹੋਵੇ ਤੇ ਨਜ਼ਾਰਾ ਥੋੜਾ ਜਿਹਾ ਹੋਰ ਹੋ ਜਾਂਦਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸਾਹੋ ਕੇ ਵਾਲਾ ਹੈ, ਸਾਹੋ ਕੇ ਵਾਲਾ ਹੈ, ਪਰ ਦੂਜੇ ਪਾਸੇ ਨਿੱਕਾ ਨਦੋਰ ਵਾਲਾ ਨਿੱਕਾ, ਐਨ ਜਿਵੇਂ ਕਹਿੰਦੇ ਨੇ ਵੀ ਜਿੰਨਾ ਨਿੱਕਾ ਓਨਾ ਹੀ ਤਿੱਖਾ। ਪੰਜਾਬ ਦੇ ਸੀਜ਼ਨ ਦਾ ਬੈਸਟ ਆ ਮੇਜਰ ਲੀਗ ਦਾ, ਫਿਰ ਨਿਊਜ਼ੀਲੈਂਡ ਖੇਡਿਆ ਫਿਰ ਬੈਸਟ ਬਣਿਆ, ਯੂਰਪ ਖੇਡਿਆ ਫਿਰ ਬੈਸਟ ਬਣਿਆ, ਤੇ ਕਹਿੰਦੇ ਨਿਊਜ਼ੀਲੈਂਡ ਦੇ ਪਿਛਲੇ ਜਿਹੜੇ ਦਿਨੀ ਸੀਜ਼ਨ ਸਮਾਪਤ ਹੋਇਆ, ਪੰਜਵੇਂ ਨੰਬਰ ਦਾ ਰੇਡਰ ਬਣਿਆ ਮੇਰੇ ਵੀਰੋ। ਖੇਡਿਆ ਸੱਤੇ ਦੀ ਖੇਡ ਕਲੱਬ ਵੱਲੋਂ, ਐਨ ਗੱਲਾਂ ਵੱਖਰੀਆਂ ਕਰਵਾਈਆਂ। ਸੁਨੀਲ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਹਰਮਨ, ਪਾ ਵੀ ਗੱਭਰੂ ਕਬੱਡੀ।
ਲਓ ਖੀਰਾਂ ਵਾਲੀ ਹਰਮਨ ਬੁਲਟ ਹਰ ਕਬੱਡੀ ਤੋਂ ਬਾਅਦ ਯਾਰ ਮੱਥਾ ਟੇਕਦਾ ਹੈ। ਸ਼ਰਧਾ, ਭਾਵਨਾ, ਸਤਿਕਾਰ, ਨਿਮਰਤਾ ਕਹਿੰਦੇ ਹੋਣੀ ਜ਼ਰੂਰੀ ਹੈ ਕਿ ਮਿੱਠਤ ਨੀਵੀਂ ਨਾਨਕਾ ਗੁਰ ਚੰਗਿਆਈਆਂ ਤੱਤ। ਆਓ ਖੀਰਾਂ ਵਾਲੀਏ ਬੁਲਟ ਦੀ ਰੇਡ, ਯਾਰ ਨੇ ਬੌਪਰ ਦੇ ਚਾਰੇ ਤਿਆਰ ਬਰ ਤਿਆਰ, ਫੂਲੇ ਵਰਗੇ ਰਵੀ ਵਰਗੇ ਮੁੰਡੇ ਆ ਮਾਰਦੇ ਪੱਟਾਂ ਤੇ ਥਾਪੀਆਂ, ਪਰ ਫੈਸਲਾ ਫੈਸਲਾ ਹੋ ਗਿਆ। ਫੂਲਾ ਦਾ ਰਵੀ ਲਿੰਕ ਸਿਸਟਮ ਹੈ, ਜੇ ਇੱਥੇ ਹੀ ਖੜਾ ਰਹਿੰਦਾ ਗੱਲ ਬਣ ਸਕਦੀ ਸੀ, ਪਰ ਸੋਚਾ ਸੋਚ ਨਾ ਹੋਵੇ। ਆਓ ਸਾਹਮਣੇ ਪੈਂਦੀ ਹੋਈ ਰੇਡ, ਬੌਪਰੀਆ ਰਕੇਸ਼ ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਪਹਿਲਾ ਸੈਮੀ ਆਪਣੀ ਸਮਾਪਤੀ ਵੱਲ ਵਾਧਾ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀਰ ਬਣ ਕੇ ਦੋਨੇ ਟੀਮਾਂ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ। ਦੂਜੇ ਸੈਮੀ ਦੀਆਂ ਟੀਮਾਂ ਇਧਰ ਫਰੀਦਕੋਟੀਆ ਡੱਗੋਵਾਲਾ ਸ਼ਰਨਾ, ਰਕੇਸ਼ ਬੌਪਰ, ਦੋ ਖਿਡਾਰੀਆਂ ਦੇ ਦਰਮਿਆਨ ਆਓ ਲੱਗਦਾ ਜ਼ੋਰ, ਪਰ ਬੌਪਰੀਆ ਕਹਿੰਦੇ ਹੱਥਾਂ ਚੋਂ ਨਿਕਲ ਗਿਆ। ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ
ਸ਼ਰਨੇ ਨੇ ਸੋਹਣੀ ਕੋਸ਼ਿਸ਼ ਕੀਤੀ ਹੈ ਤੇ ਨਾਲ ਹੀ ਕਹਿੰਦਾ ਵੀ ਮੇਰੇ ਉਸਤਾਦ ਦੇ ਪਿੰਡ ਦਾ ਸੱਦਾ ਦੇ ਦਿਓ। ਇਕੱਤੀ ਦਸੰਬਰ ਨੂੰ ਵੱਡਾ ਮੇਲਾ ਹੋਣਾ ਹੈ, ਜਿੱਥੇ ਜਿੱਤ ਵਾਲੇ ਭਾਊ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਹੈ। ਤੇ ਗੋਲੇ ਵਾਲੀਏ ਕਹਿੰਦੇ ਵੀ ਹਾਰਲੇ ਡੇਵਿਡਸਨ ਦਿੱਤੇ ਜਾਣੇ ਹੈ, ਹਾਰਲੇ ਡੇਵਿਡਸਨ ਮੋਟਰਸਾਈਕਲਾਂ ਦੇ ਮਾਣ ਜਿਹੜੇ ਕੀਤੇ ਜਾਣਗੇ। ਗੋਲੇ ਵਾਲਾ ਪਿੰਡ ਮਹਾਨ ਖਿਡਾਰੀਆਂ ਦਾ, ਅੱਜ ਘੋਲੀਆ ਕਹਿੰਦੇ ਗੀਤਕਾਰਾਂ ਦਾ, ਮੇਰੇ ਵੀਰੋ ਗਾਇਕਾਂ ਦਾ, ਕਬੱਡੀ ਦੇ ਖਿਡਾਰੀਆਂ ਦਾ, ਕਬੱਡੀ ਦੇ ਕੱਪਾਂ ਵਾਲਾ ਪਿੰਡ। ਕਹਿੰਦੇ ਗੇਲੇ ਘੋਲੀਏ ਨੇ ਕਹਿੰਦੇ ਕਾਲੇ ਗਾਜੀਆਂ ਦੇ ਨਾਲ ਹਰਜੀਤ ਬਰਾੜ ਹੋਣਾ ਦੇ ਨਾਲ ਕਬੱਡੀ ਖੇਡੀ ਹੈ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਸੁਨੀਲ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਬਹੁਤ ਵਧੀਆ ਮੈਚ ਖੇਡ ਮੈਦਾਨ ਦੇ ਵਿੱਚ ਸੈਮੀਫਾਈਨਲ ਦੂਜਾ ਲੋਹਾਰਾ ਤੇ ਦੂਜੇ ਪਾਸੇ ਅਲੇਵਾ, ਦੋਨੇ ਪਾਸੇ ਜਿਵੇਂ ਕਹਿੰਦੇ ਨੇ ਵੀ ਸੱਪ ਹੀ ਹੈ, ਲੈ ਵੀ ਗੱਲਾਂ ਵੱਖਰੀਆਂ ਹੋਣਗੀਆਂ।
ਸੱਪ ਹੀ ਹੈ ਰਵੀ ਤੇ ਬੁਲਟ
ਗੋਲਡੀ ਆ ਗਿਆ ਸਾਡਾ ਕੌਰ ਸਿੰਘ ਵਾਲੇ ਦਾ ਗੋਲਡੀ, ਹਰਪ੍ਰੀਤ ਹੋਣੀ ਸਾਰੇ ਵੀਰ ਪੁੱਜੇ ਹੋਏ ਹੈ।
ਕਬੱਡੀ। ਏ ਆਓ ਸਾਹੋ ਵਾਲਾ ਤੇ ਦੂਸਰੇ ਪਾਸੇ ਹਰਮਨ ਬੁਲਟ। ਵਾਹ ਓਏ ਗਬਰੀਆ, ਰਵੀ ਸਾਹੋ ਕੇ ਬੱਲੇ ਬੱਲੇ ਕਰਾ ਗਿਆ। ਸੁੱਖਾ ਕੈਨੇਡਾ, ਗੋਲੂ ਕੈਨੇਡਾ, ਵਿਸ਼ਾਲ ਕੈਨੇਡਾ, ਸੁਖਦੀਪ ਕੈਨੇਡਾ, ਕਰਨ ਕੈਨੇਡਾ, ਅਮਨ ਕੈਨੇਡਾ, ਗੁਰਵਿੰਦਰ ਘੋੜੀ ਦੇ ਸਾਰੇ ਸਾਥੀ ਕਹਿੰਦੇ ਆ ਵੀ ਰਵੀ ਤੇ ਫੂਲੇ ਦੇ ਤਿੰਨ ਤਿੰਨ ਜੱਫੇ ਚਾਲੀ ਚਾਲੀ ਹਜ਼ਾਰ ਦੇ ਹੋਣਗੇ। ਔਰ ਰਕੇਸ਼ ਬਾਪਰ ਨੇ ਕਬੱਡੀ ਪਾ ਦਿੱਤੀ ਹੈ। ਅਗਲੇ ਮੈਚ ਦੀਆਂ ਟੀਮਾਂ ਲਾਗੇ ਆ ਜਾਣ। ਪਈ ਹੋਈ ਰੇਡ ਤੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਇੱਕ ਪਾਸੇ ਗਿੰਨੀ ਮਹਿਮਦਾਲੀਆ ਚੱਲਦਾ ਹੋਇਆ ਮੁਕਾਬਲਾ, ਪਰ ਮੁੰਡਾ ਪਿਛਲਗੁਰੀ ਭੱਜਿਆ ਤੁਰਿਆ ਜਾਂਦਾ ਹੈ। ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਨਿੱਕਾ ਨਦੋਰ ਵਾਲਾ ਅਗਲੀ ਕਬੱਡੀ ਪਾ ਰਿਹਾ। ਉਧਰ ਦਸੰਬਰ ਮਹੀਨਾ ਆਪਣੀ ਸਮਾਪਤੀ ਵਾਲਾ ਤੇ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਣੀ ਹੈ ਕਿ ਨਵਾਂ ਸਾਲ ਇੰਜ ਦਾ ਚੜ੍ਹਾਈ ਮੇਰੇ ਮਾਲਕਾ, ਹਰ ਪਾਸੇ ਠੰਡ ਵਰਤਾਈ ਮੇਰੇ ਮਾਲਕਾ, ਗੁੱਲੀ ਗੁੱਲੀ ਜੁੱਲੀ ਤੋਂ ਨਾ ਵਾਂਝਾ ਰਹੇ ਕੋਈ, ਨੇੜੇ ਹੋ ਕੇ ਸੁਣੀ ਜੋ ਵੀ ਕਰੇ ਅਰਜੋਈ, ਹਰ ਪਾਸੇ ਖੇੜੇ ਤੂੰ ਲਿਆਈ ਮੇਰੇ ਮਾਲਕਾ, ਨਵਾਂ ਸਾਲ ਇੰਜ ਦਾ ਚੜ੍ਹਾਈ ਮੇਰੇ ਮਾਲਕਾ, ਨਵਾਂ ਸਾਲ।
ਨਵਾਂ ਸਾਲ ਇੰਜ ਦਾ ਚੜ੍ਹਾਈ ਮੇਰੇ ਮਾਲਕਾ, ਨਵਾਂ ਸਾਲ ਇੰਜ ਦਾ ਚੜ੍ਹਾਈ ਮੇਰੇ ਮਾਲਕਾ। ਸੁਖਰਾਜ, ਜਦ ਦਾ ਕੋਵਿਡ ਦਾ ਲਾਕਡਾਊਨ ਲੱਗਿਆ ਨਾ, ਇਹ ਸਾਲਾਂ ਦਾ ਵੀ ਪਤਾ ਨਹੀਂ ਲੱਗ ਰਿਹਾ, ਮਹੀਨਿਆਂ ਦੇ ਵਾਂਗ ਗੁਜ਼ਰ ਰਹੇ ਹੈ ਔਰ ਬਹੁਤ ਵੱਡੇ ਦੁਖਾਂਤ ਪੰਜਾਬ ਦੀ ਧਰਤੀ ਨੂੰ ਵੇਖਣ ਨੂੰ ਮਿਲੇ ਹੈ। ਸੋ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਆਪਣੀ ਮਿਹਰ ਮੇਰੇ ਰੰਗਲੇ ਪੰਜਾਬ ਦੀਆਂ ਫਸਲਾਂ ਤੇ, ਨਸਲਾਂ ਤੇ, ਇਹਨਾਂ ਖੇਡ ਮੇਲਿਆਂ ਤੇ, ਇਹਨਾਂ ਜੋੜ ਮੇਲਿਆਂ ਤੇ ਮੇਰੇ ਵੀਰੋ ਬਣਾਈ ਰੱਖੇ, ਬਣਾਈ ਰੱਖੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਲਓ ਨਿੱਕਾ ਨਦੋਹਰ ਵਾਲਾ, ਨਦੋਹਰ ਪਿੰਡ ਹੈ, ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸੈਮੀਫਾਈਨਲ ਦੂਜਾ, ਅਲੇਵਾ ਤੇ ਲੋਹਾਰੇ ਦੀਆਂ ਟੀਮਾਂ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈਆਂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਮੈਚ ਸਮਾਪਤ ਹੋ ਰਿਹਾ ਹੈ, ਸੋ ਜਲਦੀ ਦੇ ਨਾਲ ਹੀ ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਅਲੇਵਾ ਤੇ ਦੂਜੇ ਪਾਸੇ ਲੋਹਾਰਾ, ਇਹ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਹਰਵਿੰਦਰ ਸਿੰਘ ਜੀ ਗਿੱਲ, ਸਿਮਰਾ ਕੈਨੇਡਾ, ਦਵਿੰਦਰ ਕੈਨੇਡਾ, ਗੱਗੀ ਕੈਨੇਡਾ, ਰਮਨਾ ਤੇ ਕਰਨ ਤੇ ਬਿੰਦੀ ਹੋਣੀ ਤੇ ਨਾਲ ਜਿੰਦਰ ਭਾਣੇ ਵਾਲਾ ਕੈਨੇਡਾ ਤੋਂ, ਜਿਨ੍ਹਾਂ ਨੇ ਅੱਜ ਮਹਿਮਦਵਾਲ ਦੀ ਟੀਮ ਨੂੰ ਸਪਾਂਸਰ ਕੀਤਾ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਆਓ ਸਾਹਮਣੇ ਗਿੰਨੀ, ਉੱਤਮ ਵੀਰ ਗਿੰਨੀ, ਉੱਤਮ ਵੀਰ ਗਿੰਨੀ ਲਾਉਂਦਾ ਤਕੜਾ ਜੱਫਾ ਤੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਚੱਲਦੇ ਹੋਏ ਮੈਚ ਦੇ ਵਿੱਚੋਂ ਮਹਿਮਦਵਾਲ ਜਿੱਤ ਕੇ ਫਾਈਨਲ ਦੇ ਵਿੱਚ ਪੁੱਜ ਗਈ ਹੈ। ਅੱਠ ਦੇ ਮੁਕਾਬਲੇ ਸਾਢੇ ਸਤਾਰਾਂ ਅੰਕਾਂ ਦੇ ਨਾਲ ਮਹਿਮਦਵਾਲ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ। ਮਹਿਮਦਵਾਲ ਦੀ ਟੀਮ ਨੇ ਆਪਣਾ ਇਹ ਮੈਚ ਜਿੱਤ ਕੇ ਫਾਈਨਲ ਦੇ ਵਿੱਚ ਜਗ੍ਹਾ ਬਣਾ ਲਈ ਹੈ। ਸੋ ਮੇਰੀ ਬੇਨਤੀ ਲੋਹਾਰਾ।